ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਉੱਤੇ ਗੱਲਬਾਤ ਕਰਨ ਲਈ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ। ਬੱਲੀ ਜੀ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ। ਮੇਰੀ ਉਹ ਸਰਦੀ ਰੁੱਤ ਚੜ੍ਹਨ ਦੀ ਜਿਹੜੀ ਹੈ ਸ਼ੁਭ ਇੱਛਾਵਾਂ, ਸਰਦੀ ਰੁੱਤ ਚੜ੍ਹਨ ਦੀਆਂ।
ਬਿਲਕੁਲ ਬਿਲਕੁਲ।
ਠੰਡ ਹੋ ਗਈ ਹੁਣ।
ਜੀ, ਬਿਲਕੁਲ ਹੋਣ ਲੱਗ ਗਈ ਹੈ।
ਠੰਡ ਹੋ ਗਈ, ਸ਼ੁਰੂ ਹੋ ਗਈ ਹੈ।
ਬਾਈ ਸਾਹਿਬ, ਠੰਡ ਹੋਣੀ ਸ਼ੁਰੂ ਹੋ ਗਈ ਪਰ ਤਰਨ ਤਾਰਨ ਦਾ ਮਾਹੌਲ ਗਰਮ ਹੈ। ਮੈਂ ਸਿੱਧਾ ਉੱਥੇ ਹੀ ਆਉਣਾ ਚਾਹੁੰਦਾ। ਹੁਣੇ ਹੀ ਖਬਰ ਆਈ ਹੈ ਕਿ SSP ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਆਪਣੇ ਆਪ 'ਚ ਬਹੁਤ ਵੱਡੀ ਖਬਰ ਹੈ, ਬਹੁਤ ਵੱਡਾ ਐਕਸ਼ਨ ਹੈ ਔਰ ਚੋਣ ਕਮਿਸ਼ਨ ਦੇ ਵੱਲੋਂ ਲਿਆ ਗਿਆ। ਕੀ ਕਾਰਨ ਰਹੇ ਨੇ ਜੀ ਇਸ ਪਿੱਛੇ?
ਦੇਖੋ, ਬਹੁਤ ਵੱਡਾ ਐਕਸ਼ਨ ਹੈ ਤੇ ਆਮ ਤੌਰ ਤੇ ਟ੍ਰਾਂਸਫਰਾਂ ਹੁੰਦੀਆਂ, ਸਸਪੈਂਸ਼ਨ ਜਿਹੜੀ ਬਹੁਤ ਕਦੇ-ਕਦੇ ਹੁੰਦੀ ਹੈ, ਰੇਅਰ ਹੁੰਦੀ ਹੈ ਇਹ ਘਟਨਾ।
ਜੀ।
ਕਿਸੇ IPS ਨੂੰ, SSP ਨੂੰ, ਪੁਲਿਸ ਦੇ ਹੈੱਡ ਨੂੰ ਸਸਪੈਂਡ ਕੀਤਾ ਜਾਵੇ, ਇਹ ਬਹੁਤ ਮਤਲਬ ਕਾਮਨ ਨਹੀਂ ਹੈ ਇਹ। ਤੇ ਇਹਦਾ ਮਤਲਬ ਕੀ ਹੈ ਕਿ ਅੱਛਾ, ਉਹਨਾਂ ਦੀ ਥਾਂ ਐਡੀਸ਼ਨਲ ਚਾਰਜ ਵੀ ਦੇ ਦਿੱਤਾ ਗਿਆ CP Amritsar Gurpreet Bhullar ਨੂੰ। ਹੁਣ ਪ੍ਰੋਸੀਜਰ ਇਹ ਹੁੰਦਾ ਕਿ ਉਹ ਫਿਰ ਪੈਨਲ ਮੰਗਣਗੇ, ਤਿੰਨ ਮੈਂਬਰੀ ਪੈਨਲ ਭੇਜੇਗੀ ਪੰਜਾਬ ਸਰਕਾਰ, ਉਹਦੇ ਚੋਂ ਫਿਰ ਉਹ SSP select ਕਰਕੇ ਕਮਿਸ਼ਨ ਆਪਣੀ ਮਰਜ਼ੀ ਦਾ ਲਾਏਗਾ।
ਜੀ।
ਤੇ ਇਹਦਾ ਮਤਲਬ ਇਹ ਹੈ ਕਿ ਜਿਹੜੀ ਸ਼ਿਕਾਇਤ ਸੀ ਉਹਨਾਂ ਦੇ ਖਿਲਾਫ, ਸ਼ਿਕਾਇਤ ਸੀ, ਉਹ ਸ਼ਿਕਾਇਤ ਦੀ ਜਾਂਚ ਹੋਈ ਤੇ ਉਹ ਉਸ ਨੂੰ ਉਹਨਾਂ ਦੇ ਕੰਡਕਟ ਨੂੰ ਜਾਂ ਜਿਹਨੂੰ ਮਿਸਕੰਡਕਟ ਮੰਨਿਆ ਗਿਆ ਤੇ ਸੀਰੀਅਸਲੀ ਲਿਆ ਗਿਆ ਉਸਨੂੰ, ਤਾਂ ਹੀ ਸਸਪੈਂਸ਼ਨ ਤੱਕ ਨੌਬਤ ਜਾਂਦੀ ਹੈ। ਜੇ ਉਹ ਕਮਿਸ਼ਨ ਇਹ ਕਨਵਿੰਸ ਹੋ ਜੇ ਕਿ ਜਿਹੜਾ ਇਹਨਾਂ ਦਾ ਕੰਡਕਟ ਹੈ ਫੇਅਰ ਨਹੀਂ ਹੈ ਤੇ ਬਾਇਸਡ ਹੈ, as SSP, as police chief ਜਿਹੜਾ ਇਹਨੇ ਬਿਹੇਵੀਅਰ ਹੈ ਇਹਦਾ ਜਾਂ ਡੀਲਿੰਗ ਜਿਹੜੀ ਹੈਗੀ ਉਹ ਬਾਇਸਡ ਹੈ, ਉਹ ਜੈਨੂਇਨ ਨਹੀਂ, ਨਿਰਪੱਖ ਨਹੀਂ ਹੈ, ਤੇ ਇਹਦਾ ਮਤਲਬ ਕੋਈ ਸੀਰੀਅਸ ਜਿਹੜੀ ਸ਼ਿਕਾਇਤਾਂ ਸੀ ਤੇ ਸੀਰੀਅਸ ਹੀ ਉਹਦਾ ਨੇ ਇਨਕੁਆਇਰੀ ਤੋਂ ਬਾਅਦ ਸੀਰੀਅਸ ਰਿਜ਼ਲਟ ਨਿਕਲੇ ਉਹਦੇ। ਇਹਦਾ ਮਤਲਬ ਇਹ ਹੈ। ਤੇ ਆਮ ਤੌਰ ਤੇ ਦੇਖੋ, ਟ੍ਰਾਂਸਫਰਾਂ ਤਾਂ ਬੜੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਤੇ ਪਰ ਸਸਪੈਂਸ਼ਨ ਕਰਨੀ ਤਾਂ ਜਿਹੜਾ ਇੱਕ ਮੈਸੇਜ ਦੇਣਾ, ECI ਨੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇੱਕ ਮੈਸੇਜ ਦਿੱਤਾ ਹੈ ਕਿ ਅਸੀਂ ਕਿਸੇ ਅਨਫੇਅਰ ਮੀਨਸ ਜਾਂ ਅਨਫੇਅਰ ਤਰੀਕੇ ਚੋਣਾਂ ਦੇ ਵਿੱਚ ਭਾਵੇਂ ਕਿਸੇ ਦੇ ਹੱਕ 'ਚ ਹੋਣ, ਤੇ ਜੇ ਮੌਜੂਦਾ SSP ਕਰ ਰਹੀ ਤਾਂ ਕੁਦਰਤੀ ਤੌਰ ਤੇ ਰੂਲਿੰਗ ਪਾਰਟੀ ਦੇ ਨੂੰ ਫਾਇਦਾ ਹੁੰਦਾ ਹੋਏਗਾ ਕਿਸੇ ਗੱਲ ਨਾਲ ਉਹਦਾ। ਤੇ ਉਹਦੀ ਬੈਕਗ੍ਰਾਉਂਡ ਜਿਹੜੀ ਆਪਾਂ ਨੂੰ ਕੁਛ ਹੱਦ ਤੱਕ, ਦੇਖੋ ਵੇਰਵਾ ਤਾਂ ਅਜੇ ਆਪਾਂ ਨੂੰ ਆਏਗਾ, ਕਿਉਂਕਿ ਮੈਂ ਸੀਓ ਨਾਲ ਮੇਰੀ ਹੁਣੇ ਗੱਲ ਹੋਈ, ਉਹ ਉਹਨਾਂ ਨੇ ਕਨਫਰਮ ਕੀਤੀ ਵੀ ਇਹੋ ਜਿਹੜੀਆਂ ਸ਼ਿਕਾਇਤਾਂ ਸੀਗੀਆਂ ਉਹਦੇ ਬੇਸ ਤੇ ਹੋਇਆ, ਪਰ ਇਹ ਹੋਇਆ ਦਿੱਲੀਓਂ ਫੈਸਲਾ। ਇਹ ECI, Election Commission of India ਵੱਲੋਂ ਦਿੱਲੀ ਤੋਂ ਫੈਸਲਾ ਹੋਇਆ ਇਹ, ਕਿਉਂਕਿ ਇਹਨਾਂ ਇੱਥੋਂ ਦਾ ਜਦੋਂ ਉਹ ਕੋਈ ਸ਼ਿਕਾਇਤ ਕਰਦਾ, ਪ੍ਰੋਸੀਜਰ ਇਹ ਹੁੰਦਾ, ਜਦੋਂ ਕੋਈ ਸ਼ਿਕਾਇਤ ਕਰਦੇ ਆ ਕੋਈ ਵੀ ਪਾਰਟੀ ਕਿਸੇ ਅਫਸਰ ਦੇ ਖਿਲਾਫ, ਆਰਓ ਦੇ ਖਿਲਾਫ ਜਾਂ ਕਿਸੇ ਅਫੀਸ਼ੀਅਲ ਦੇ ਖਿਲਾਫ, ਤਾਂ ਉਹ ਕਮਿਸ਼ਨ ਜਿਹੜਾ ਕੀ ਕਰਦਾ, ਅਬਜ਼ਰਵਰ ਤੋਂ ਰਿਪੋਰਟ ਮੰਗਦਾ। ਜਿਹੜੇ ਅਬਜ਼ਰਵਰ ਲਾਏ ਹੁੰਦੇ ਆ ਉਹਨਾਂ ਤੋਂ ਰਿਪੋਰਟ ਲੈਂਦਾ ਤੇ ਦੂਸਰੀ ਰਿਪੋਰਟ ਉਹ ਲੈਂਦੇ ਆ ਆਪਣੇ ਸੀਓ ਤੋਂ, ਚੀਫ ਇਲੈਕਸ਼ਨ ਕਮਿਸ਼ਨਰ ਜਿਹੜਾ ਇਲੈਕਟੋਰਲ ਅਫੀਸਰ ਹੈ। ਸੋ ਉਸ ਰਿਪੋਰਟ ਨੂੰ ਬੇਸ ਬਣਾਉਂਦੇ ਆ ਆਪਣੀ ਕਾਰਵਾਈ ਦਾ। ਜੇ ਤਾਂ ਉਹਨਾਂ ਨੂੰ ਲੱਗੇ ਵੀ ਐਵੇਂ ਸ਼ਿਕਾਇਤ ਐਵੇਂ ਹੈ, ਕੋਈ ਗੱਲ ਨਹੀਂ ਉਹਦੇ 'ਚ, ਕੋਈ ਵਜਨ ਨਹੀਂ ਹੈ, ਫਿਰ ਤਾਂ ਉਹ ਕੋਈ ਕਾਰਵਾਈ ਨਹੀਂ ਕਰਦੇ। ਜੇ ਉਹਨਾਂ ਨੂੰ ਲੱਗੇ ਵੀ ਸ਼ਿਕਾਇਤ 'ਚ ਵਜਨ ਹੈਗਾ, ਫੈਕਟਸ ਫਿਗਰ ਜੇ ਇਹਦੇ ਮੈਚ ਕਰਦੇ ਨੇ, ਜੋ ਉਹਨਾਂ ਨੇ ਕਿਹਾ ਉਹਦੇ ਨਾਲ ਸਾਡੀ ਇਨਕੁਆਇਰੀ ਰਿਪੋਰਟ ਨਾਲ ਮੈਚ ਕਰਦੇ ਨੇ, ਤਾਂ then ਫਿਰ ਦੇ ਐਕਟ ਕਰਦੇ ਨੇ ਉਹ। ਸੋ ਜਿਹੜੀ ਸ਼ਿਕਾਇਤ ਅਕਾਲੀ ਦਲ ਨੇ ਕੀਤੀ, ਹੋਰ ਉਹਨੇ ਵੀ ਕੀਤੀਆਂ ਹੋਣੀਆਂ, ਪਰ ਅਕਾਲੀ ਦਲ ਮੇਨ ਇਸ ਵੇਲੇ ਸੀਗਾ ਜਿਨ੍ਹਾਂ ਨੇ ਕਿ ਵੈਸੇ ਤਾਂ ਕਾਂਗਰਸ ਨੇ ਵੀ ਕੀਤੀ ਹੈ ਚਲੋ, ਪਰ ਅਕਾਲੀ ਦਲ ਨੇ ਬਾਰ-ਬਾਰ ਕੀਤੀਆਂ। ਅਕਾਲੀ ਦਲ ਦਾ ਮੇਨ ਦੋਸ਼ ਇਹ ਸੀ ਕਿ ਹਾਂਜੀ,
ਧਰਨੇ ਵੀ ਲਾਏ ਅਕਾਲੀ ਦਲ ਨੇ, ਤਾਂ ਧਰਨੇ ਵੀ ਲਾਏ ਨੇ,
ਧਰਨੇ ਵੀ ਲਾਏ। ਅਕਾਲੀ ਦਲ ਦਾ ਇਹ ਦੋਸ਼ ਸੀ ਕਿ ਉਹਨਾਂ ਦੇ ਜਿਹੜੇ ਸਪੋਰਟਰ ਨੇ, ਉਹਨਾਂ ਦੇ ਹਮਾਇਤੀ ਸਰਪੰਚ ਨੇ ਤੇ ਲੀਡਰ ਨੇ, ਉਹਨਾਂ ਨੂੰ ਪੁਲਿਸ ਉਹਦੇ ਝੂਠੇ ਕੇਸ ਬਣਾ ਰਹੀ ਹੈ ਤੇ ਉਹਨਾਂ ਨੂੰ ਇੱਥੋਂ ਤੱਕ ਕਿ ਚੱਕ ਕੇ ਲਿਜਾਇਆ ਜਾ ਰਿਹਾ
ਜੀ।
ਤੇ ਇਹ ਵੀ ਆ ਵੀ ਕਦੇ ਕਿਤੋਂ ਦੀ ਪੁਲਿਸ ਆ ਗਈ, ਕਦੇ ਕੋਈ ਪੁਲਿਸ ਆ ਗਈ, ਕਦੇ ਬਟਾਲੇ ਦੇ ਆ ਗਏ, ਉਹਨਾਂ ਰਾਹੀਂ ਚੁਕਾ ਤੇ ਉਹ। ਤੇ ਉਹਦੇ ਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਲੋਕਲ ਪੁਲਿਸ ਹੈਗੀ ਉਹ ਉਹਦੀ ਮਿਲੀ ਭੁਗਤ ਹੈ, ਜਿਹੜੇ ਝੂਠੇ ਕੇਸ ਵੀ ਬਣਾਏ ਉਹਨਾਂ ਤੇ ਵੀ। ਸੋ ਇਹ ਐਲੀਗੇਸ਼ਨ ਜਿਹੜੇ ਅਕਾਲੀ ਦਲ ਨੇ ਲਾਏ ਸੀ, ਉਹਨਾਂ ਨੇ ਕਿਹਾ ਕਿ ਸਰਕਾਰੀ ਮਸ਼ੀਨਰੀ ਜਿਹੜੀ ਹੈਗੀ, ਜਿਹਦੇ 'ਚ ਪੁਲਿਸ ਇੱਕ ਵੱਡਾ ਹਿੱਸਾ ਹੈ, ਉਹਦੀ ਦੁਰਵਰਤੋਂ ਹੋ ਰਹੀ ਹੈ ਚੋਣਾਂ ਦੇ ਨਤੀਜਿਆਂ ਨੂੰ ਪ੍ਰਭਾਵਿਤ ਕਰਨ ਲਈ। ਸੋ ਇਹ ਐਲੀਗੇਸ਼ਨ ਸੀਗੇ। ਕੁਦਰਤੀ ਤੌਰ ਤੇ ਜਿਹੜੇ ਐਲੀਗੇਸ਼ਨ, ਕਿਉਂਕਿ ਮੇਰੇ ਖਿਆਲ ਮੈਨੂੰ ਲੱਗਦਾ ਕਿ ਤਿੰਨ ਵਾਰੀ ਡੈਪੂਟੇਸ਼ਨ ਮਿਲਿਆ ਇਹਨਾਂ ਦਾ ਅਕਾਲੀ ਦਲ ਦਾ, ਸ਼ਾਇਦ ਚੀਫ ਇਲੈਕਟੋਰਲ ਆਫੀਸਰ ਨੂੰ ਦੋ ਤਿੰਨ ਵਾਰੀ ਮਿਲਿਆ ਤੇ ਉਹਦੇ 'ਚ ਇਹ ਵਾਰ-ਵਾਰ ਉਹ ਐਲੀਗੇਸ਼ਨ ਲਾ ਰਹੇ ਸੀਗੇ।
ਜੀ,
ਸੋ ਇਹਦਾ ਮਤਲਬ ਕੀ ਹੈ ਕਿ ਉਹ ਉਹਨਾਂ ਨੇ ਜਿਹੜੀ ਇਨਕੁਆਇਰੀ ਕਰਵਾਈ ਚੋਣ ਕਮਿਸ਼ਨ ਨੇ, ਉਹਦੇ 'ਚ ਉਹਨਾਂ ਨੂੰ ਸ਼ਿਕਾਇਤ ਦੇ ਵਿੱਚ ਵਜ਼ਨ ਲੱਗਿਆ, ਖਾਸਾ ਵਜ਼ਨ ਲੱਗਿਆ, ਤੇ ਉਹ ਜਿਹਦੇ ਆਧਾਰ ਤੇ ਉਹਨਾਂ ਨੇ ਕਾਰਵਾਈ ਕੀਤੀ ਹੋਈ ਸੀ ਜੀ।
ਹੁੰਦਾ ਵਜ਼ਨ ਲੱਗਿਆ, ਇੱਕ ਹੁੰਦਾ ਕਿ ਕੀ ਉਹ ਜਿਹੜੇ ਇਲਜ਼ਾਮ ਸਨ ਉਹ ਕਿਸੇ ਹੱਦ ਤੱਕ ਸੱਚ ਸਨ, ਮਤਲਬ ਇਹ ਦੋ ਸਵਾਲ ਖੜ ਜਾਂਦੇ ਆ।
ਨਹੀਂ ਦੇਖੋ, ਜੇ ਇਲਜ਼ਾਮਾਂ 'ਚ ਕੁਛ ਹੱਦ ਤੱਕ ਵਜ਼ਨ ਦਾ ਲੱਗਿਆ, ਮਤਲਬ ਇਹ ਹੁੰਦਾ ਵੀ ਉਹ ਠੀਕ ਸੀਗੇ, ਤਾਂ ਹੀ ਸਸਪੈਂਸ਼ਨ ਹੋਈ ਨਾ। ਜੇ ਇਲਜ਼ਾਮ ਠੀਕ ਕਮਿਸ਼ਨ ਨੇ ਮੰਨੇ, ਮਤਲਬ ਕਮਿਸ਼ਨ ਨੇ ਉਹਨਾਂ ਨੂੰ ਠੀਕ ਮੰਨਿਆ ਤਾਂ ਹੀ ਕਾਰਵਾਈ ਹੋਈ ਹੈ।
ਪਰਚੇ ਹੋ ਰਹੇ, ਠੀਕ
ਹੈ ਨਾ। ਕਮਿਸ਼ਨ ਨੇ ਤਾਂ ਇਹ ਇਹ ਉਹਨਾਂ ਨੂੰ ਇਹ ਲੱਗਿਆ ਵੀ ਵਾਕਈ ਇਹਦੇ 'ਚ ਵਜ਼ਨ ਹੈਗਾ, ਦਮ ਹੈਗਾ, ਤੇ ਇਸ ਕਰਕੇ ਉਹਦਾ ਵਿਹਾਰ ਜਿਹੜਾ ਐਜ਼ ਡੀਲਿੰਗ ਜਿਹੜੀ ਐਜ਼ ਅਫੀਸਰ ਫੇਅਰ ਨਹੀਂ ਹੈਗੀ, ਅਨਫੇਅਰ ਹੈ। ਅਨਫੇਅਰ ਹੋਣ ਕਰਕੇ ਉਹਨੂੰ ਇਹ ਕਹੀ। ਤੇ ਹੁਣ ਉਹ ਰਵਜੋਤ ਗਰੇਵਾਲ ਨੂੰ ਚੋਣਾਂ ਤੋਂ ਕੁਛ ਦੇਰ ਪਹਿਲਾਂ ਹੀ ਪੋਸਟਿੰਗ ਦਿੱਤੀ ਗਈ ਸੀ ਉੱਥੇ।
ਸਤੰਬਰ ਮਹੀਨੇ 'ਚ ਹੋਈ ਸੀ ਜੀ।
ਬਲਕਿ ਤਰਨਤਾਰਨ ਦੀ ਐਕਟੀਵਿਟੀ ਸ਼ੁਰੂ ਹੋ ਗਈ ਸੀ। ਪਰ ਉਹਦੇ ਡੇਟ ਅਨਾਉਂਸ ਨਹੀਂ ਸੀ ਹੋਈ, ਉਸ ਤੋਂ ਪਹਿਲਾਂ ਉਹਨਾਂ ਨੂੰ ਅਪਾਇੰਟ ਕੀਤਾ ਗਿਆ ਸੀ। ਮਤਲਬ ਬਹੁਤਾ ਦੇਰ ਨਹੀਂ ਹੋਈ ਉਹਨਾਂ ਨੂੰ ਉੱਥੇ ਪੋਸਟਿੰਗ ਦਿੱਤੀ ਨੂੰ, ਥੋੜੀ ਦੇਰ ਹੀ ਹੋਈ ਸੀ।
ਸਤੰਬਰ ਮਹੀਨੇ 'ਚ ਕੀਤਾ ਸੀ ਜੀ, ਸਤੰਬਰ ਮਹੀਨੇ ਦੇ ਆਖਰੀ ਆਖਰੀ ਦਿਨਾਂ ਦੇ ਵਿੱਚ।
ਹਾਂ, ਉਹੀ ਨਾ, ਮਤਲਬ ਅਜੇ ਉਹ ਮਤਲਬ ਇਹ ਮਾਹੌਲ ਸ਼ੁਰੂ ਹੋ ਗਿਆ ਸੀ, ਪਤਾ ਸੀ ਵੀ ਚੋਣ ਹੋਣੀ ਹੈ।
ਜੀ ਜੀ ਜੀ
ਤੇ ਉਸ ਹਾਲਾਤ 'ਚ ਹੀ ਉਹਨਾਂ ਨੂੰ ਕੀਤਾ ਗਿਆ ਸੀ। ਤੇ ਉਹ ਹੁਣ ਵੈਸੇ ਅੱਜ ਦਾ ਲਾਸਟ ਦਿਨ ਹੈ ਪ੍ਰਚਾਰ ਦਾ। ਨਹੀਂ, ਲਾਸਟ ਦਿਨ ਹੈਗਾ ਅੱਜ ਕਿ ਕੱਲ ਨੂੰ ਹੈ? ਅੱਜ 5 ਵਜੇ, 8 ਨਹੀਂ, ਕੱਲ 9 10, ਕੱਲ ਨੂੰ ਹੈ ਉਹਦਾ ਲਾਸਟ। ਅੱਜ ਦਾ ਲਾਸਟ ਉਹ ਹੋ ਰਹੀਆਂ ਨੇ। ਅੱਜ ਤਾਂ ਰੋਡ ਸ਼ੋਅ ਹੋ ਰਹੇ ਨੇ ਤੇ ਉਹ ਹੋ ਰਿਹਾ ਸਾਰਾ ਕੁਝ ਨਾ, ਬਹੁਤੇ ਅੱਜ ਹੀ ਕਰ ਰਹੇ ਨੇ।
ਜੀ ਜੀ
ਤੋ ਇੱਕ ਦਿਨ ਪਹਿਲਾਂ ਪ੍ਰਚਾਰ ਬੰਦ ਹੋ ਜਾਂਦਾ ਨਾ, ਤੇ ਹੁਣ ਦਿਨ ਤਾਂ ਰਹਿ ਗਏ, ਦੋ ਹੀ ਦਿਨ ਰਹਿ ਗਏ ਵਿੱਚ ਚੋਣਾਂ ਪੋਲਿੰਗ ਦੇ ਵਿੱਚ ਤਾਂ, ਤੇ 2 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਇਹਦਾ ਮਤਲਬ ਕੀ ਹੈ ਕਿ ਉਹਨਾਂ ਨੂੰ ਇਹ ਲੱਗਿਆ ਕਮਿਸ਼ਨ ਨੂੰ ਕਿ ਜੇ ਅਸੀਂ ਕਾਰਵਾਈ ਨਾ ਕੀਤੀ ਤਾਂ ਇਹ ਪੋਜੀਸ਼ਨ ਹੋਰ ਮਿਸਯੂਜ਼ ਹੋਣੀ ਹੈ ਪੋਲਿੰਗ ਦੌਰਾਨ ਤੇ 2 ਦਿਨਾਂ ਲਾਸਟ ਦੇ ਦਿਨਾਂ 'ਚ ਇਹ ਐਪਰੀਹੈਂਸ਼ਨ ਹੋਏਗੀ, ਤੇ ਜਿਹਦੇ ਕਰਕੇ ਉਹਨਾਂ ਨੇ ਕਾਰਵਾਈ ਕੀਤੀ। ਤੇ ਉਹ ਬਾਕੀਆਂ ਨੂੰ ਵੀ ਮੈਸੇਜ ਹੋ ਇੱਕ ਤਰ੍ਹਾਂ ਦਾ ਸੁਨੇਹਾ ਹੈਗਾ ਜਿਹੜੀ ਬਾਕੀ ਮਸ਼ੀਨਰੀ ਹੈ ਸਰਕਾਰੀ ਕਿ ਤੁਸੀਂ ਫੇਅਰਲੀ ਕੰਮ ਕਰੋ, ਨਹੀਂ ਤਾਂ ਫਿਰ ਕਾਰਵਾਈ ਹੋਏਗੀ।
ਬਲੀ ਸਾਹਿਬ, SSP ਰਵਜੋਤ ਗਰੇਵਾਲ ਦੇ ਨਾਲ ਕੁਝ ਹੋਰ ਨਾਮ ਵੀ ਸੀਗੇ, ਕੁਝ ਡੀਐਸਪੀਜ਼ ਦਾ ਨਾਮ ਆ ਰਿਹਾ ਸੀ ਕਿ ਜਿਹੜੇ ਉਮੀਦਵਾਰ ਜਿਹੜੇ ਉਹਨਾਂ ਦੇ ਨੇ ਹਰਮੀਤ ਸੰਧੂ, ਉਹਨਾਂ ਦੇ ਬੜੇ ਕਰੀਬੀ ਨੇ, ਖਾਸੇ ਨਜ਼ਦੀਕੀ ਨੇ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੋਵੇਗੀ ਜੀ?
ਨਹੀਂ, ਅਜੇ ਤਾਂ ਇਹੀ ਆਈ ਹੈ, ਹੋ ਸਕਦਾ ਉਹਦਾ ਫਾਲੋ ਅਪ ਵੀ ਹੋਵੇ, ਆਪਣੇ ਕੋਲ ਫਿਲਹਾਲ ਤਾਂ ਇਹੀ ਆਈ ਹੈ। ਤੇ ਅਜੇ ਮੈਂ ਤਾਂ ਆਰਡਰ ਦੀ ਕਾਪੀ ਵੀ ਨਹੀਂ ਦੇਖੀ ਕਿਉਂਕਿ ਓਰਲੀ ਕਨਫਰਮ ਕੀਤਾ ਸੀ ਉਹ ਤੋਂ ਆਪਾਂ ਇਹ, ਤੇ ਅਜੇ ਆਰਡਰ ਦੀ ਕਾਪੀ ਮੈਂ ਨਹੀਂ ਦੇਖੀ, ਮੇਰੇ ਕੋਲ ਨਹੀਂ ਐਟ ਹੈਂਡ ਹੈਗੀ, ਆ ਗਈ ਹੋਣੀ ਹੈ ਕਾਪੀ ਤਾਂ ਖੈਰ ਆਈ ਗਈ ਹੈ। ਤੇ ਹੋ ਸਕਦਾ ਕੋਈ ਫਾਲੋ ਅਪ ਬਾਕੀਆਂ ਦਾ ਵੀ ਹੋਵੇ, ਕਿਉਂਕਿ ਸਸਪੈਂਸ਼ਨ ਦੇ ਬਾਕੀਆਂ ਦੇ ਹੋ ਸਕਦਾ ਟ੍ਰਾਂਸਫਰ ਕੀਤਾ ਹੋਵੇ ਕੋਈ, ਜਾਂ ਉਹ ਅਜੇ ਫਾਲੋ ਅਪ ਮੇ ਵੀ ਆਇਆ, ਅਜੇ ਤੱਕ ਨਹੀਂ ਆਇਆ, ਪਰ ਹੁਣ ਨੋਟਿਸ 'ਚ ਨਹੀਂ ਹੈਗਾ ਜੀ।
ਪਰ ਉਰੇ ਗੁਰਪ੍ਰੀਤ ਭੁੱਲਰ ਆਉਂਦੇ ਪਏ ਆ, ਜਿਨ੍ਹਾਂ ਦੇ ਕੋਲ ਅੰਮ੍ਰਿਤਸਰ ਦਾ ਚਾਰਜ ਸੀਗਾ।
ਹਾਂ, ਅੰਮ੍ਰਿਤਸਰ ਸੀਪੀ ਅੰਮ੍ਰਿਤਸਰ ਨੇ ਉਹਨਾਂ ਨੂੰ ਐਡੀਸ਼ਨਲ ਚਾਰਜ ਦਿੱਤਾ।
ਜੀ ਜੀ।
I ਥਿੰਕ ਕੱਲ ਤੱਕ ਉਹਨਾਂ ਨੇ ਨਵਾਂ ਕੋਈ ਐਸਐਸਪੀ ਲਾ ਦੇਣਾ ਹੈ, ਉਹਦੇ ਪੈਨਲ ਮੰਗਾ ਲਿਆ ਹੋਣਾ ਤੇ ਪੈਨਲ ਚੋਂ ਸਿਲੈਕਸ਼ਨ ਕਰਕੇ ਕੋਈ ਲਾ ਦੇਣਗੇ।
ਓਕੇ। ਵੈਸੇ ਬੱਲੀ ਸਾਹਿਬ, ਇੱਕ ਸਵਾਲ ਖੜਦਾ ਹੈ ਕਿ ਜਿਹੜੀਆਂ ਸ਼ਿਕਾਇਤਾਂ ਅਕਾਲੀ ਦਲ ਦੇ ਰਿਹਾ ਸੀਗਾ, ਉਹ ਸ਼ਿਕਾਇਤਾਂ ਕਾਫੀ ਦਿਨਾਂ ਤੋਂ ਦੇ ਰਿਹਾ ਸੀ, ਬਹੁਤ ਸਾਰੇ ਇਲਜ਼ਾਮ ਲੱਗ ਰਹੇ ਸੀ, ਐਸਐਸਪੀ ਰਵਜੋਤ ਗਰੇਵਾਲ ਦਾ ਨਾਮ ਵੀ ਸਾਹਮਣੇ ਆ ਰਿਹਾ ਸੀ, ਪਰ ਹੁਣ ਜਿਵੇਂ ਚੋਣਾਂ ਦੀ ਤਰੀਕ ਖਤਮ ਹੋਣ ਨੂੰ ਆ ਰਹੀ ਹੈ, ਹੁਣ ਤਾਂ ਨਤੀਜੇ ਦੀ ਉਡੀਕ ਹੈ, 14 ਨੂੰ ਉਡੀਕ, ਨਤੀਜੇ ਆ ਜਾਣੇ, ਉਡੀਕ ਮੁੱਕ ਜਾਣੀ ਹੈ, ਉਸ ਤੋਂ ਬਾਅਦ ਵੀ ਹੁਣ ਰਵਜੋਤ ਗਰੇਵਾਲ ਦਾ ਫਿਰ ਵਿੱਚ ਕੀ ਇਨਵੋਲਵਮੈਂਟ ਰਹਿ ਜਾਂਦੀ, ਜਾਂ ਤਾਂ ਇਹ ਐਕਸ਼ਨ ਪਹਿਲਾਂ ਲੈ ਲਿਆ ਜਾਂਦਾ?
ਨਹੀਂ, ਅਜੇ ਤਾਂ ਕਰੂਸ਼ੀਅਲ ਦਿਨ ਤਾਂ ਆਹੀ ਨੇ ਤਿੰਨ,
ਓਕੇ। ਹੂੰ।
ਸਭ ਤੋਂ ਕਰੂਸ਼ੀਅਲ ਦਿਨ ਇਹ ਹੈ। ਤੇ ਪਰ ਜੇ ਨਾ ਵੀ ਮੰਨੀਏ ਤਾਂ ਜਿਹੜਾ ਪਹਿਲਾਂ ਦਾ ਕੰਡਕਟ ਹੈ ਉਹਨਾਂ ਦਾ, ਉਹਦੇ ਤੇ ਕੁਐਸਚਨ ਹੈ ਨਾ।
ਜੀ। ਜੀ। ਓਕੇ।
ਅਗਲੇ ਕੰਡਕਟ ਤਾਂ ਉਹਨੂੰ ਐਪਰੀਹੈਂਸ਼ਨ ਇਹ ਹੋਏਗੀ ਕਿ ਜੇ ਨਾ ਕਾਰਵਾਈ ਕੀਤੀ ਤਾਂ ਇਹਦਾ ਮਤਲਬ ਵੀ ਕੋਈ ਫਿਰ ਮਿਸਯੂਜ਼ ਹੋਰ ਹੋਏਗਾ, ਪੋਲਿੰਗ ਵਾਲੇ ਦਿਨ ਹੋਏਗਾ, ਪਹਿਲਾਂ ਹੋਏਗਾ, 2 ਦਿਨ, ਆਖਰੀ 2-3 ਦਿਨਾਂ ਤੇ ਸਭ ਕੁਝ ਕੰਮ ਹੁੰਦੇ ਆ।
ਹੂੰ। ਹੂੰ। ਪਰ ਇਹ ਆਪਣੇ
ਤੁਹਾਨੂੰ ਪਤਾ ਵੀ ਜੇ ਜਿਹੜੇ ਆਖਰੀ 2-3 ਦਿਨਾਂ 'ਚ ਹੀ ਮਾਇਆ ਵੰਡੀ ਜਾਂਦੀ ਹੈ, ਆਖਰੀ 2 ਦਿਨਾਂ 'ਚ ਹੀ ਕੰਬਲ ਵੰਡੇ ਜਾਂਦੇ ਨੇ, ਆਖਰੀ 2 ਦਿਨਾਂ 'ਚ ਹੀ ਟੀਵੀ ਫਰਿੱਜ ਵੰਡੇ ਜਾਂਦੇ ਨੇ, ਆਖਰੀ 2 ਦਿਨਾਂ 'ਚ ਤਾਂ ਸਭ ਕੰਮ ਹੁੰਦੇ ਨੇ।
ਬਿਲਕੁਲ। ਜੀ ਜੀ ਜੀ, ਬਿਲਕੁਲ। ਜੀ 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 ਜੀ।
ਤੇ ਇਸ ਕਰਕੇ ਤੇ ਬਾਕੀ ਜਿਹੜੀ ਉਹਦੀ ਸਸਪੈਂਸ਼ਨ ਹੈ, ਉਹ ਹੁਣ ਜਦੋਂ ਇਲੈਕਸ਼ਨ ਖਤਮ ਹੋ ਜਾਏਗੀ, ਇਹ ਤਾਂ ਹੁਣ ਜਦੋਂ ਸਸਪੈਂਸ਼ਨ ਦੇ ਆਰਡਰ ਤਾਂ ਸਰਕਾਰ ਨੇ ਕਰਨੇ ਹੁੰਦੇ ਆ, ਸਰਕਾਰ ਕਰਕੇ ਤੇ ਉਹ ਉਹਨੂੰ ਹੈੱਡਕੁਆਟਰ, ਫਿਰ ਉਸ ਤੋਂ ਬਾਅਦ ਉਹਦੀ ਜਿਹੜਾ ਐਲੀਗੇਸ਼ਨ ਹੈਗਾ ਕੋਈ, ਉਹਦੀ ਇਨਕੁਆਰੀ ਹੋਏਗੀ ਜਾਂ ਉਹਦੀ ਫੋਲੋ ਅਪ ਹੋਏਗਾ, ਉਹ ਕਾਰਵਾਈ ਕੀ ਹੋਏਗੀ, ਉਹ ਅਜੇ ਫਰਦਰ ਹੋਇਆ, ਉਹ ਇਮੀਡੀਏਟਲੀ ਕੁਝ ਨਹੀਂ ਹੋਏਗਾ ਉੱਥੇ।
ਵੈਸੇ ਹੂੰ। ਹੂੰ। ਨਹੀਂ, ਮਤਲਬ ਬੱਲੀ ਸਾਹਿਬ, ਕੀ ਇਹਨੂੰ ਆਰਜ਼ੀ ਸਸਪੈਂਸ਼ਨ ਮੰਨਿਆ ਜਾਵੇ ਫਿਰ?
ਨਹੀਂ, ਸਸਪੈਂਸ਼ਨ ਤਾਂ ਆਰਜੀ ਹੁੰਦੀ ਹੈ, ਉਸ ਤੋਂ ਬਾਅਦ ਇਹਦੇ ਕੀ ਐਲੀਗੇਸ਼ਨ ਹੈਗੇ ਕੀ ਨਹੀਂ, ਇਨਕੁਆਰੀ ਹੋਏਗੀ। ਮਤਲਬ ਉਹ ਤਾਂ ਫਿਰ ਐ ਹੁੰਦਾ ਵੀ ਚਾਰਜ ਜਿਹੜੇ ਹੁੰਦੇ ਉਹਦੇ ਕੋਈ ਪੈਂਡਿੰਗ ਇਨਕੁਆਰੀ ਬਹਾਲ ਵੀ ਹੋ ਜਾਂਦੇ ਆ, ਇਨਕੁਆਰੀਆਂ ਚੱਲਦੀਆਂ ਰਹਿੰਦੀਆਂ, ਫਿਰ ਡਿਪਾਰਟਮੈਂਟਲ ਐਕਸ਼ਨ ਹੁੰਦੇ ਆ ਨਾ ਫਿਰ ਤਾਂ।
ਹੂੰ ਹੂੰ। ਓਕੇ।
ਜਾਂ ਇਲੈਕਸ਼ਨ ਕਮਿਸ਼ਨ, ਦੇਖੋ ਇੱਕ ਕੰਮ ਤਾਂ ਇਲੈਕਸ਼ਨ ਕਮਿਸ਼ਨ ਕਰ ਦਿੰਦਾ ਕਿ ਜਿਹੜਾ ਇੱਕ ਵਾਰੀ ਸਸਪੈਂਡ ਹੋ ਜਾਏ ਜਾਂ ਜਿਹਦੀ ਟ੍ਰਾਂਸਫਰ ਕਰ ਦੇ ਕਮਿਸ਼ਨ ਇਸ ਆਧਾਰ ਤੇ ਕਿ ਸ਼ਿਕਾਇਤ ਦੇ ਆਧਾਰ ਤੇ, ਉਹ ਦੁਬਾਰਾ ਉਹਦੀ ਕਿਸੇ ਚੋਣਾਂ ਦੇ ਡਿਊਟੀ ਨਹੀਂ ਲੱਗਦੀ।
ਹੂੰ। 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 ਓਕੇ।
ਹੁਣ ਮਤਲਬ ਉਹਨਾਂ ਦੀ ਜਿਹੜੀ ਇਹ ਇੱਕ ਅਗਲੀਆਂ ਚੋਣਾਂ ਜਦੋਂ ਵੀ ਹੋਣਗੀਆਂ, ਉਹ 27 ਦੀਆਂ ਚੋਣਾਂ ਆਉਣੀਆਂ ਜਾਂ ਹੋਰ ਚੋਣਾਂ ਆਉਣੀਆਂ, ਤਾਂ ਰਵਜੋਤ ਗਰੇਵਾਲ ਦੀ ਡਿਊਟੀ ਕਦੇ ਨਹੀਂ ਲੱਗੇਗੀ ਹੁਣ ਚੋਣਾਂ 'ਚ।
ਹੂੰ। ਓਕੇ। ਹੂੰ।
ਇਹ ਨਾਰਮਲ ਪ੍ਰੈਕਟਿਸ ਹੈ ਇਲੈਕਸ਼ਨ ਕਮਿਸ਼ਨ ਇੱਕ ਤਾਂ ਸਜ਼ਾ ਉਹ ਪੱਕੀ ਦੇ, ਇੱਕ ਤਾਂ ਸਜ਼ਾ ਪੱਕੀ ਦੇ ਦਿੰਦੇ ਨੇ ਉਹ।
ਹੂੰ। ਹੂੰ। ਬੱਲੀ ਸਾਹਿਬ। ਜੀ। ਜੀ।
ਬਲੀ ਸਾਹਿਬ, ਜਿੱਦਾਂ ਜਿੱਦਾਂ ਆਪਾਂ ਇਹ ਖਬਰ ਬਾਰੇ ਗੱਲ ਕਰ ਰਹੇ ਹਾਂ, ਇਹਦਾ ਵਿਸਥਾਰ ਕਰ ਰਹੇ ਹਾਂ, ਮੈਨੂੰ ਨਾ ਸੁਖਬੀਰ ਬਾਦਲ ਦਾ ਬਿਆਨ ਚੇਤੇ ਆਉਂਦਾ, ਜਿਹਦੇ ਵਿੱਚ ਇੱਕ ਤਾਂ ਉਹ ਇਹ ਗੱਲ ਆਖਦੇ ਸੀਗੇ ਕਿ ਇੱਕ ਟਾਸਕ ਦਿੱਤਾ ਗਿਆ ਰਵਜੋਤ ਗਰੇਵਾਲ ਨੂੰ ਕਿ ਭਾਈ ਤੁਸੀਂ ਤਰਨ ਤਾਰਨ ਦੀਆਂ ਚੋਣਾਂ ਜਿਤਾਓ, ਫਿਰ ਤੁਹਾਨੂੰ ਮੋਹਾਲੀ ਦੇ ਵਿੱਚ ਤਾਇਨਾਤ ਕਰ ਦਿਆਂਗੇ। ਇੱਕ ਤਾਂ ਉਹਨਾਂ ਨੇ ਇਹ ਬਹੁਤ ਵੱਡਾ ਇਲਜ਼ਾਮ ਲਾਇਆ ਪੰਜਾਬ ਸਰਕਾਰ ਤੇ ਵੀ ਤੇ ਰਵਜੋਤ ਗਰੇਵਾਲ ਤੇ ਵੀ। ਦੂਸਰੀ ਗੱਲ ਚੇਤੇ ਆਉਂਦੀ ਹੈ ਉਹ ਧਮਕੀ ਜਿਹੜੀ ਉਹਨਾਂ ਨੇ ਦਿੱਤੀ ਸੀ, ਕਹਿੰਦੇ ਕਿ ਇੱਕ ਤਾਂ ਡੀਆਈਜੀ ਭੁੱਲਰ ਵਾਲਾ ਕੇਸ ਦੇਖ ਲਓ, ਰਵਜੋਤ ਗਰੇਵਾਲ ਦਾ ਵੀ ਕਹਿੰਦੇ ਉਦਾਂ ਹੀ ਨਾ ਕਿਤੇ ਹੋ ਜਾਵੇ। ਇਹ ਦੋ ਚੀਜ਼ਾਂ ਬੜੀਆਂ ਅਹਿਮ ਬੋਲੀਆਂ ਸੀ ਤੇ ਹੁਣ ਮੈਨੂੰ ਲੱਗਦਾ ਰਵਜੋਤ ਗਰੇਵਾਲ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ, ਕਿ ਨਹੀਂ?
ਚਲੋ ਮੁਸ਼ਕਲਾਂ ਵੱਧ ਸਕਦੀਆਂ, ਪਰ ਦੂਸਰੀ ਗੱਲ ਮੈਂ ਇੱਕ ਹੋਰ ਇਹਦਾ ਇਸ ਕਾਰਵਾਈ ਦਾ ਇੱਕ ਹੋਰ ਇੰਪੈਕਟ ਵੀ ਹੈਗਾ, ਅਸਰ ਹੈਗਾ ਉਹ ਹੈਗਾ ਅਕਾਲੀ ਦਲ ਦੇ ਵਰਕਰਾਂ ਨੂੰ ਮੋਰਲ ਬੂਸਟ ਮਿਲੇਗਾ।
ਜੀ, ਬਿਲਕੁਲ।
ਅਕਾਲੀ ਦਲ ਨੂੰ ਮੋਰਲ ਬੂਸਟ ਮਿਲੇਗਾ ਤੇ ਅਕਾਲੀ ਦਲ ਸੈਂਟਰ ਸਟੇਜ ਤੇ ਆ ਜਾਏਗਾ। ਮਤਲਬ ਚਰਚਾ ਦਾ ਵਿਸ਼ਾ ਅਕਾਲੀ ਦਲ ਹੀ ਹੋਏਗਾ ਨਾ ਹੁਣ, ਵੀ ਅਕਾਲੀਆਂ ਨੇ ਸ਼ਿਕਾਇਤਾਂ ਕੀਤੀ, ਅਕਾਲੀਆਂ ਦੇ ਬੰਦੇ ਚੱਕੇ ਸੀ ਅਕਾਲੀਆਂ ਦਾ, ਤਾਂ ਉਸ ਚੋਣ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਅਹਿਮੀਅਤ ਹੈ ਜਾਂ ਅਕਾਲੀ ਦਲ ਦੀ ਚਰਚਾ ਉਹ ਪਹਿਲਾਂ ਨਾਲੋਂ ਵੱਧ ਹੋ ਜਾਏਗੀ।
ਪਰ ਬੱਲੀ ਸਾਹਿਬ, ਇਹ ਸਵਾਲ ਵੀ ਇਨਕਲੂਡ ਕੀਤਾ ਜਾਣਾ ਚਾਹੀਦਾ ਕਿ ਅਕਾਲੀ ਦਲ ਦੇ ਪਿੱਛੇ ਹੀ ਕਿਉਂ ਐਦਾਂ ਹੋ ਰਿਹਾ, ਜਾਂ ਅਕਾਲੀ ਦਲ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਆ ਗਿਆ ਤਾਂ ਕਰਕੇ ਚਰਚਾ ਫੈਲ ਗਈ, ਨਹੀਂ ਤਾਂ ਅਕਾਲੀ ਦਲ ਨੂੰ ਹੀ ਟਾਰਗੇਟ ਕਰਕੇ ਕਿਉਂ? ਕਦੀ ਖਬਰ ਆ ਜਾਂਦੀ ਹੈ ਕਿ ਪਿੱਛੇ ਪੁਲਿਸ ਲੱਗ ਗਈ, ਕਦੀ ਕੋਈ ਚੱਕ ਲਿਆ, ਕਦੀ ਕੋਈ।
ਅਕਾਲੀ ਦਲ ਨਹੀਂ, ਉਹਦਾ ਕਾਰਨ ਇਹ ਹੈਗਾ ਕਿ ਅਕਾਲੀ ਦਲ ਇਸ ਵੇਲੇ ਉੱਥੇ ਮੰਨਿਆ ਜਾਂਦਾ ਕਿ ਉਹ ਕੰਟੈਸਟ 'ਚ ਹੈਗਾ। ਪਹਿਲੀ ਵਾਰੀ 2000 ਪਿਛਲੀਆਂ ਜਿਹੜੀਆਂ ਚੋਣਾਂ ਤੋਂ ਬਾਅਦ ਪਹਿਲੀ ਚੋਣ ਹੋ ਰਹੀ ਹੈ ਜਿਹਦੇ 'ਚ ਅਕਾਲੀ ਦਲ ਸੈਂਟਰ ਸਟੇਜ ਤੇ, ਅਕਾਲੀ ਦਲ ਕੰਟੈਸਟ 'ਚ ਹੈਗਾ। ਅਕਾਲੀ ਦਲ ਜਿਹੜੀਆਂ ਕੰਟੈਸਟਿੰਗ ਪਾਰਟੀ ਹੈਗੀ ਜਿਹਦੀ ਰੜਕਵੀਂ ਹੋਂਦ ਹੈ ਉੱਥੇ ਤਰਨ ਤਾਰਨ 'ਚ। ਤੇ ਵਿਊ ਅੱਡ ਅੱਡ ਨੇ। ਕੁਝ ਲੋਕ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਕੰਟੈਸਟ ਮਨਦੀਪ ਸਿੰਘ ਨਾਲ ਹੈ, ਕੋਈ ਕਹਿੰਦੇ ਕਾਂਗਰਸ ਨਾਲ ਹੈ, ਪਰ ਕੁਝ ਲੋਕ ਇਹੋ ਜਿਹੇ ਕਹਿੰਦੇ ਮੇਨ ਕੰਟੈਸਟ ਜਿਹੜੀ ਅਕਾਲੀ ਦਲ ਨਾਲ ਕੰਟੈਸਟ ਹੈ ਇਹਨਾਂ ਦਾ। ਸੋ ਅਕਾਲੀ ਦਲ ਇਸ ਵੇਲੇ ਰਿਵਾਈਵਲ ਦੇ ਲੱਗ ਰਹੀ ਹੈ ਉੱਥੇ ਉਸ ਹਲਕੇ ਦੀ। ਦੇਖੋ ਅੱਜ ਵੀ ਉਹਨਾਂ ਦੀ ਝਬਾਲ ਰੈਲੀ ਹੋ ਰਹੀ ਹੈ, ਦੇਖੋ ਤੁਸੀਂ ਰੈਲੀ ਦੇਖੋ ਕਿੱਡੀ ਵੱਡੀ ਹੈ ਉਹਨਾਂ ਦੀ।
ਜੀ ਜੀ ਜੀ।
ਤੇ ਸੋ ਅਕਾਲੀ ਦਲ ਇਸ ਕਰਕੇ ਟਾਰਗੇਟ ਹੋ ਰਿਹਾ ਹੈ ਜਾਂ ਇਸ ਕਰਕੇ ਕਿਉਂਕਿ ਅਕਾਲੀ ਦਲ ਦੀ ਸਰਗਰਮੀ ਵਧੀ ਹੈ, ਉਹਨਾਂ ਦੇ ਵਰਕਰ ਖੜੇ ਹੋ ਗਏ ਨੇ, ਉਹਨਾਂ ਦੀ ਐਕਟੀਵਿਟੀ ਹੈ ਤੇ ਉਹਨਾਂ ਦੀ ਇਹ ਲੱਗ ਰਿਹਾ ਵੀ ਉਹ ਮੈਦਾਨ 'ਚ ਹੈਗੇ ਨੇ, ਜਿਹੜੇ ਕਿ ਪਿਛਲੀਆਂ ਬਾਈ ਇਲੈਕਸ਼ਨਾਂ ਦੇ ਵਿੱਚੋਂ ਉਹ ਸਾਰੇ ਗਾਇਬ ਹੋ ਗਏ ਸੀਗੇ ਮਤਲਬ। ਸੋ ਇਸ ਕਰਕੇ ਉਹਨਾਂ ਨੂੰ ਜਿਹੜਾ ਵੀ ਫਿਰ ਕੁਦਰਤੀ ਤੌਰ ਤੇ ਜਿਹੜਾ ਉੱਭਰਦਾ ਹੈ ਕੋਈ ਦੁਬਾਰਾ ਰੀ ਉਹਨਾਂ ਦੀ ਰਿਵਾਈਵਲ ਹੋ ਰਹੀ ਹੈ ਤਾਂ ਹੋ ਰਹੀ, ਤਾਂ ਫਿਰ ਉਹ ਉਹਨਾਂ ਹੀ ਉਹਦੇ ਤੇ ਤਿੱਖੀ ਨੁਕਤਾਚੀਨੀ ਜਾਂ ਅਟੈਕ ਦਾ ਨਿਸ਼ਾਨਾ ਬਣਨਾ ਉਹਨੇ।
ਜੀ ਬਲੀ ਸਾਹਿਬ, ਅੱਗੇ ਅੱਗੇ ਵਧਦੇ ਹਾਂ, ਠੀਕ ਹੈ। ਇਸ ਤੋਂ ਬਾਅਦ ਹੁਣ ਇਹ ਵੇਖਣਾ ਹੋਊਗਾ ਕਿ ਇਹਦੇ ਵਿੱਚ ਆਊਗਾ ਕੀ ਸਾਹਮਣੇ, ਪਰ ਹੁਣ ਇੱਕ ਹੋਰ ਖਬਰ ਲੈਣੀ ਜ਼ਰੂਰੀ ਹੈ। ਗੱਲ ਕਰਨੀ ਚਾਹੁੰਦਾ ਮੈਂ ਕਾਂਗਰਸ ਦੀ, ਕਾਂਗਰਸ ਪਾਰਟੀ ਦੇ ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ ਦੀ। ਉਹਨਾਂ ਨੂੰ ਵੀ ਐਸਸੀ ਕਮਿਸ਼ਨ ਨੇ ਕਹਿੰਦੇ ਨੋਟਿਸ ਭੇਜਿਆ, ਉਹਨਾਂ ਨੂੰ ਵੀ ਸੱਦਿਆ ਆ। ਰਾਜਾ ਵੜਿੰਗ ਤੋਂ ਬਾਅਦ ਪ੍ਰਤਾਪ ਬਾਜਵਾ ਕਿਵੇਂ ਐਸਸੀ ਕਮਿਸ਼ਨ ਦੇ ਅੜਿੱਕੇ ਆ ਗਏ, ਹੋਇਆ ਕੀ ਹੈ?
ਦੇਖੋ, ਉਹ ਤਾਂ ਇੱਕ ਉਹਨਾਂ ਦੀ ਜਿਹੜੀ ਇਲੈਕਸ਼ਨ ਰੈਲੀ ਸੀ, ਉਹਦੇ 'ਚ ਉਹ ਤਸਵੀਰ ਲਾਈ ਸੀ। ਉਹਦੇ 'ਚ ਦੋ ਪਹਿਲੂ ਨੇ। ਜਿਹੜੀਆਂ ਧਾਰਮਿਕ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਸੀਗੀਆਂ ਉਹਦੇ ਵਿੱਚ, ਜਿਹੜੇ ਪਿੱਛੇ ਜਿਹੜਾ ਲੱਗਿਆ ਸੀਗਾ ਵੱਡਾ ਫਲੈਕਸ ਲੱਗੀ ਸੀ, ਉਹਦੇ ਉੱਪਰ ਕਾਂਗਰਸ, ਸਾਰੇ ਕਾਂਗਰਸੀਆਂ ਦੀਆਂ ਸੀ ਤੇ ਵਿਚਕਾਰ ਉਹਨਾਂ ਦੀਆਂ ਤਸਵੀਰਾਂ ਸੀਗੀਆਂ, ਹੇਠਾਂ ਉਹਨਾਂ ਦੀਆਂ ਸੀ। ਤੇ ਉਹ ਦੋ ਐਲੀਗੇਸ਼ਨ ਨੇ ਉਹਦੇ ਵਿੱਚ। ਜਿਹੜਾ ਇਹਨਾਂ ਨੇ ਮੁੱਦਾ ਉਠਾਇਆ ਸੀਗਾ ਸੁਖਬੀਰ ਦੇ ਹੋਰਾਂ ਨੇ, ਉਹ ਉਠਾਇਆ ਸੀ ਕਿ ਉਹ ਗੁਰੂਆਂ ਦੀ ਜਿਹੜੀ ਹੈ ਬੇਅਦਬੀ ਕਰ ਰਹੇ ਨੇ, ਉਹ ਗੁਰੂਆਂ ਤੋਂ ਉੱਪਰ ਫੋਟੋ ਲਾ ਕੇ, ਜਿਹੜੇ ਸਾਡੇ ਸ਼ਹੀਦ ਨੇ ਜਾਂ ਗੁਰੂਆਂ ਦੇ। ਤੇ ਪਰ ਜਿਹੜੀ ਤਰਨ ਚੁੱਘ ਨੇ ਕੰਪਲੇਂਟ ਦਿੱਤੀ ਹੈ, ਉਹਦੇ 'ਚ ਹੋਰ ਗੱਲ ਉਹਨੇ ਐਡ ਕਰਤੀ ਕਿ ਇਹ ਧਾਰਮਿਕ ਉਸ ਨੂੰ ਵੋਟਾਂ ਵਾਸਤੇ ਧਰਮ ਉਹਨਾਂ ਦਾ ਨਾਮ ਵਰਤਿਆ ਜਾ ਰਿਹਾ। ਮਤਲਬ ਦੋ ਦੋ ਅਲੱਗ-ਅਲੱਗ ਇਸ਼ੂ ਨੇ। ਇੱਕ ਤਾਂ ਉਹਨਾਂ ਨੇ ਸੁਖਬੀਰ ਜੀ ਉਹਨਾਂ ਨੇ ਬੇਅਦਬੀ ਕੀਤੀ ਗੁਰੂਆਂ ਦੀ, ਉਹਨੇ ਕਿਹਾ ਕਿ ਇਹ ਵੋਟਾਂ ਵਾਸਤੇ ਤੁਸੀਂ ਧਾਰਮਿਕ ਭਾਵਨਾਵਾਂ ਨੂੰ, ਧਾਰਮਿਕ ਜਜ਼ਬਾਤ ਨੂੰ ਨਹੀਂ ਵਰਤ ਸਕਦੇ, ਇਹ ਕੋਡ ਆਫ ਕੰਡਕਟ ਦੇ ਵਿੱਚ ਸ਼ਾਮਲ ਹੈ ਤੇ ਇਹ ਵਾਇਲੇਸ਼ਨ ਹੈ ਉਹਦੀ ਕੋਡ ਦੀ। ਵੀ ਉਹ ਵਾਇਲੇਸ਼ਨ ਕੀਤੀ ਆ ਉਹਨੇ। ਮਤਲਬ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਤਰਨ ਚੁੱਘ ਨੇ ਕੰਪਲੇਂਟ ਦਿੱਤੀ, ਉਹਦੇ ਵਿੱਚ ਇਹ ਐਸਪੈਕਟ ਵੀ ਉਹਨਾਂ ਨੇ ਦਿੱਤਾ। ਤੇ ਉਹ ਹੁਣ ਕਮਿਸ਼ਨ ਕੀ ਇਹਦਾ ਨੋਟਿਸ ਲੈਂਦਾ ਹੈ ਤਾਂ ਹਲੇ, ਪਰ ਜਿਹੜਾ ਉਸਨੇ ਦੂਜੇ ਉਹਨੂੰ ਆਪਣਾ ਐਸਸੀ ਕਮਿਸ਼ਨ ਨੇ ਉਹਨੂੰ ਤਲਬ ਵੀ ਕਰ ਲਿਆ ਉਸ ਨੂੰ। ਤੇ ਉਹ ਖੈਰ ਉਹ ਤਾਂ ਐਂ ਆ ਵੀ ਉਹ ਵੀ 11 ਤੱਕ ਕੁਝ ਨਹੀਂ ਹੋਣਾ, ਤਲਬ ਕਰ ਲਿਆ, ਉਹ ਜਾਣਗੇ ਇਨਕੁਆਰੀ ਬਾਅਦ ਚ ਉਹ ਇਸ਼ੂ ਦਾ ਮਤਲਬ ਓਨਾ ਹੌਟ ਨਹੀਂ ਰਹਿਣਾ, ਉਹ ਮਾਫੀ ਮੰਗ ਲੈਣਗੇ, ਹੋਰ ਕੀ ਹੈ ਇਸ ਤੋਂ ਬਾਅਦ ਉਹਦੇ ਕੋਈ ਉਸ ਤਾਂ ਨਹੀਂ।
ਪਰ ਪ੍ਰੋਬਲਮ ਇਹ
ਪਰ ਜਿਹੜਾ ਰਾਜਾ ਵੜਿੰਗ ਦਾ ਮਸਲਾ ਹੈ, ਕਿਉਂਕਿ ਐਸਸੀ ਐਸਟੀ ਐਕਟ ਦੇ ਅੰਡਰ FIR ਹੋ ਗਈ, ਉਹ ਆਪਣੇ ਆਪ ਚ ਲੀਗਲ ਚੱਕਰ ਚ ਪੈ ਗਏ ਨੇ ਉਹ।
ਬਿਲਕੁਲ ਬਿਲਕੁਲ, ਪਰ ਬਲੀ ਸਾਹਿਬ, ਪ੍ਰੋਬਲਮ ਇਹ ਹੈ ਕਿ ਕਾਂਗਰਸ ਪਾਰਟੀ ਜਿੰਨੀ ਹੋਝ ਨਾਲ ਜਾਂ ਜਿੰਨੀ ਤੇਜ਼ੀ ਦੇ ਨਾਲ ਪ੍ਰਚਾਰ ਕਰਨ ਲੱਗੀ ਸੀ ਜਾਂ ਇਹ ਜਤਾ ਰਹੀ ਸੀ ਕਿ ਅਸੀਂ ਜਿੱਤੇ ਪਏ ਹਾਂ ਜਾਂ ਅਸੀਂ ਜਿੱਤ ਜਾਣਾ ਹੈ, ਅਸੀਂ ਬਹੁਤ ਸਟਰੋਂਗ ਹੋ ਰਹੇ ਹਾਂ ਤਰਨ ਤਾਰਨ ਵਿੱਚ, ਓਨੀ ਹੀ ਉੱਪਰ ਜਾ ਕੇ ਕਾਂਗਰਸ ਪਾਰਟੀ ਨੂੰ ਇੱਕ ਵਾਰ ਸੈਟਬੈਕ ਲੱਗ ਗਿਆ, ਹੇਠਾਂ ਵੱਲ ਨੂੰ ਗ੍ਰਾਫ ਆ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਪਾਰਟੀ ਇਸ ਵੇਲੇ ਡਾਮਾਡੋਲ ਹੈ?
ਦੇਖੋ, ਕਾਂਗਰਸ ਪਾਰਟੀ ਪਹਿਲਾਂ ਹੀ ਉੱਥੇ ਤਰਨ ਤਾਰਨ 'ਚ ਬਹੁਤ ਤਕੜੀ ਨਹੀਂ ਸੀ ਮੰਨੀ ਜਾਂਦੀ ਨਾ, ਮਤਲਬ ਉਸ ਪੱਖੋਂ ਐ ਨਹੀਂ ਸੀ ਮੰਨੇ ਜਾਂਦੇ ਕਿ ਵੀ ਇਹ ਬਹੁਤ ਜ਼ਿਆਦਾ ਤਕੜੇ ਹੈਗੇ ਨੇ।
ਜੀ ਜੀ ਜੀ।
ਤੇ ਇਹਦੇ ਨਾਲ ਥੋੜਾ ਜਿਹਾ ਫਰਕ ਤਾਂ ਪਿਆ ਇਸ ਗੱਲ ਨਾਲ, ਇਹਨਾਂ ਗੱਲਾਂ ਨਾਲ, ਰਾਜੇ ਵੜਿੰਗ ਦੀ ਖਾਸ ਕਰਕੇ ਉਹਦੇ ਨਾਲ। ਪਰ ਕੀ ਵੋਟ ਬੈਂਕ ਜਿਹੜਾ ਉੱਥੇ ਹੈ, ਉਹਦੇ ਤੇ ਕਿੰਨਾ ਕੁ ਅਸਰ ਪਏਗਾ? ਕਿਉਂਕਿ ਐਡਰੈਸ ਸਾਰਾ ਦਲਿਤ ਵੋਟ ਬੈਂਕ ਨੂੰ ਕੀਤਾ ਗਿਆ ਉੱਥੇ, ਵੀ ਦਲਿਤ ਵੋਟ ਬੈਂਕ ਜਿਹੜਾ ਹੈਗਾ ਉਹ ਇਹਨਾਂ ਦੇ ਖਿਲਾਫ ਉਹ ਉਹਨਾਂ ਦੀ ਦਲਿਤ ਵੋਟ ਬੈਂਕ ਦਾ ਜਿਹੜੀ ਸਾਈਕੀ ਹੈ ਉਹਨੂੰ ਨੁਕਸਾਨ ਪਹੁੰਚਾਇਆ ਇਹਨਾਂ ਨੇ, ਉਹਨੂੰ ਹਰਜ ਕੀਤਾ, ਹਰਟ ਕੀਤਾ। ਕੋਸ਼ਿਸ਼ ਉਹਨਾਂ ਦੀ ਇਹ ਸੀ ਬਾਕੀਆਂ ਦੀ ਸਭ ਦੀ, ਠੀਕ ਹੈ ਨਾ।
ਜੀ,
ਉਹਦੇ ਚ ਉੱਥੇ ਕਿੰਨੀ ਕੁ ਅਸਰ ਪਏਗਾ ਵੋਟ ਬੈਂਕ ਤੇ, ਫਿਰ ਉਹ ਕਿਹਨੂੰ ਉਹਦਾ ਫਾਇਦਾ ਮਿਲੇਗਾ, ਇਹ ਅਜੇ ਕੁਝ ਕਹਿਣਾ ਮੁਸ਼ਕਲ ਹੈ।
ਠੀਕ ਹੈ।
ਤੇ ਜਿਵੇਂ ਹੁਣ ਪ੍ਰਤਾਪ ਬਾਜਵੇ ਦਾ ਜਿਹੜਾ ਉਹ ਹੈਗੀ ਸੀ, ਜਿਹੜਾ ਪੋਸਟਰ ਵਾਲੀ ਆ ਉਹ, ਉਹਦਾ ਠੀਕ ਹੈ ਇਸ਼ੂ ਤਾਂ ਉੱਠ ਖੜਿਆ, ਪਰ ਉਹਦਾ ਉੱਥੇ ਕਿੰਨਾ ਕੁ ਅਸਰ ਪਏਗਾ ਤਰਨ ਤਾਰਨ ਚ
ਜੀ, ਜੀ ਜੀ
ਵੋਟਾਂ ਤੇ? ਵੋਟ ਪਾਉਣ ਵਾਲੇ ਕੀ ਸੋਚਣਗੇ ਵੀ ਬੰਦੇ ਨੇ ਉਹ ਜਿਹੜੀ ਉਹ ਫਲੈਕਸ ਵੀ ਇਸ ਕਰਕੇ ਅਸੀਂ ਉਧਰ ਵੋਟ ਪਾ ਦਈਏ, ਜਾਂ ਰਾਜ ਵੜਿੰਗ ਨੇ ਜੇ ਬਿਆਨ ਦਿੱਤਾ ਤੇ ਵੀ ਅਸੀਂ ਉਧਰ ਪਾ ਦਈਏ, ਇਹ ਤਾਂ ਕਹਿਣਾ ਮੁਸ਼ਕਲ ਹੈ।
ਪਰ ਬਲੀ ਸਾਹਿਬ, ਐ ਨਹੀਂ ਲੱਗਦਾ ਕਿ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਦੀ ਬੋਲਬਾਣੀ ਮਾਰਦੀ ਪਈ ਹੈ? ਇੱਕ ਤਾਂ ਰਾਜਾ ਵੜਿੰਗ, ਹੁਣ ਤਾਂ ਉਹਨਾਂ ਦੇ ਪੁਰਾਣੇ ਬਿਆਨ ਵੀ ਖੰਗਾਲੇ ਜਾਣ ਲੱਗੇ ਆ ਕਿ ਭਾਈ ਕਿਵੇਂ ਬੋਲਦੇ ਸੀ, ਕੀ ਬੋਲਦੇ ਸੀਗੇ, ਤੇ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਦਾ ਵਿਵਾਦ ਬਿਹਾਰ ਜਾ ਕੇ ਪੈ ਗਿਆ, ਉੱਥੇ ਪ੍ਰਧਾਨ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਹਵਾਲਾ ਦੇ ਕੇ ਗੱਲਾਂ ਕਰ ਰਹੇ ਆ। ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਐ ਲੱਗ ਰਿਹਾ ਕਿ ਸ਼ਾਇਦ ਬੋਲਬਾਣੀ ਵੱਲੋਂ ਪਛੜਦੇ ਪਏ ਆ।
ਵੈਸੇ ਤਾਂ ਇਕੱਲੇ ਕਾਂਗਰਸ ਦੇ ਨਹੀਂ, ਅੱਜ ਕੱਲ੍ਹ ਸਾਰੇ ਲੀਡਰ ਹੀ <laughs> ਜਦੋਂ ਬੋਲਣ ਵੇਲੇ ਸੋਚਦੇ ਨਹੀਂ ਹੈ। ਬਹੁਤ ਸਾਰੇ ਲੀਡਰ ਹੀ ਏਦਾਂ ਫਸ ਜਾਂਦੇ ਨੇ, ਫਿਰ ਆਪਣੇ ਬਿਆਨਾਂ 'ਚ ਫਿਰ ਮਾਫੀਆਂ ਮੰਗਦੇ ਨੇ, ਵਾਪਸ ਲੈ ਲੈਂਦੇ ਨੇ। ਇਕੱਲੇ ਕਾਂਗਰਸ ਵਾਲੇ ਨਹੀਂ, ਹੋਰ ਵੀ ਆ ਵੀ ਕਾਂਗਰਸ ਵਾਲੇ ਸਬੱਬ ਨਾਲ, ਕਿਉਂਕਿ ਹੁਣ ਤਰਨ ਤਾਰਨ ਦੀ ਚੋਣ ਹੈ, ਟਾਈਮਿੰਗ ਇਹੋ ਜਿਹੀ ਹੈ ਵੀ ਕਾਂਗਰਸ ਵਾਲੇ ਛੇਤੀ, ਪਰ ਰਾਜਾ ਵੜਿੰਗ ਦੇ ਮਾਮਲੇ 'ਚ ਕਿਹਾ ਜਾ ਸਕਦਾ ਵੀ ਉਹ ਅਕਸਰ ਕਿਸੇ ਨਾ ਕਿਸੇ ਜਿਹੜੀ ਆਪਣੀ ਬਿਆਨ 'ਚ ਫਸ ਜਾਂਦੇ ਨੇ, ਰਾਜਾ ਵੜਿੰਗ ਬਾਰੇ ਕਿਹਾ ਜਾ ਸਕਦਾ। ਤੇ ਜਿਹੜੇ ਵੀ ਲੀਡਰ ਦੇਖੋ, ਹੋਰ ਪਾਰਟੀਆਂ ਦੇ ਵੀ ਬਥੇਰੇ ਫਸਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਬੀਜੇਪੀ ਦੇ ਵੀ ਕਈ ਵਾਰੀ ਫਸ ਜਾਂਦੇ ਨੇ, ਫਿਰ ਵਾਪਸ ਲੈ ਲੈਂਦੇ ਨੇ, ਸੋ ਮਾਫੀ ਮੰਗਦੇ ਨੇ ਇਸ ਦਿਨ। ਸੋ ਨੇਤਾਵਾਂ ਨੂੰ ਉਹਦੇ ਵਿੱਚ ਕਾਰਨ ਇੱਕ ਹੋਰ ਵੀ ਹੈ ਕਿ ਜਿਹੜੇ ਬੇਸਿਕ ਮੁੱਦੇ ਨੇ, ਨੇਤਾ ਜਿਹੜੇ ਨੇ ਬੇਸਿਕ ਮੁੱਦਿਆਂ ਤੇ ਗੱਲ ਕਰਨ ਦੀ ਥਾਂ ਤੇ ਸਰਫੇਸ਼ੀਅਲ ਜਿਹੜੇ ਮੁੱਦੇ ਨੇ, ਸਤਹੀ ਪੱਧਰ ਦੇ, ਤੇ ਹਲਕੀਆਂ ਗੱਲਾਂ ਕਰਦੇ ਨੇ, ਇੱਕ ਦੂਜੇ ਨੂੰ ਕਿਰਦਾਰ ਕੁਸ਼ੀ ਕਰਨ ਦੀਆਂ, ਇੱਕ ਦੂਜੇ ਨੂੰ ਅਟੈਕ ਕਰਨ ਦੀਆਂ ਹਲਕੀਆਂ ਗੱਲਾਂ ਕਰਦੇ ਨੇ। ਤੇ ਜਿਹੜੇ ਐਕਚੁਅਲੀ ਲੋਕਾਂ ਦੇ ਬੁਨਿਆਦੀ ਮਸਲੇ ਹੁੰਦੇ ਨੇ, ਬੁਨਿਆਦੀ ਮੁੱਦੇ ਜਿਨ੍ਹਾਂ ਜਿਹੜੀ ਉਹਨਾਂ ਤੇ ਗੱਲ ਨਹੀਂ ਕਰਦੇ ਜਦੋਂ, ਤਾਂ ਹਲਕੀਆਂ ਗੱਲਾਂ ਫਿਰ ਉਹਦੇ 'ਚ ਫਿਰ ਕੁਦਰਤੀ ਤੌਰ ਤੇ ਉਹ ਕੋਈ ਨਾ ਕੋਈ ਇਹੋ ਜਿਹਾ ਰਲਾ ਆ ਜਾਂਦਾ ਹੁਣ ਇਹ ਜਿਹੜੇ ਰਾਜਾ ਵੜਿੰਗ ਨੇ ਗੱਲ ਕੀਤੀ, ਕਹਿਣਾ ਤਾਂ ਉਹ ਇਹ ਚਾਹੁੰਦੇ ਸੀ ਵੀ ਜਿਹੜੀ ਕਾਂਗਰਸ ਪਾਰਟੀ ਆ ਉਹ ਹਰ ਇੱਕ ਨੂੰ ਡਿਊ ਰਿਗਾਰਡ ਦਿੰਦੀ ਹੈ, ਵੀ ਤੇ ਉਹਦੀ ਤਾਜ਼ਾ ਉਦਾਹਰਨ ਹੈ ਤੇ ਉਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਜਾਤ ਪਾਤ ਦਾ ਫਰਕ ਹੁੰਦਾ ਹੈ। ਤੇ ਤੁਸੀਂ ਉਹਦੀ ਉਦਾਹਰਨ ਦੇਖ ਲਓ ਸਰਦਾਰ ਬੂਟਾ ਸਿੰਘ ਆਹੀ ਕਹਿਣਾ ਚਾਹੁੰਦਾ ਸੀ ਨਾ ਉਹ ਵੀ ਬੂਟਾ ਸਿੰਘ ਉਦਾਹਰਨ ਦੇਖ ਲਓ, ਅਸੀਂ ਵਿਤਕਰਾ, ਸਾਡੇ ਤਾਂ ਹਰ ਇੱਕ ਬੰਦੇ ਨੂੰ ਬਰਾਬਰ ਮੌਕੇ ਨੇ, ਉਹਨਾਂ ਨੇ ਵੀ ਮੌਕਾ, ਬਾਕੀਆਂ ਨੇ ਵੀ ਮੌਕੇ, ਤੇ ਦੇਖੋ ਅਸੀਂ ਸਾਰਿਆਂ ਦਾ ਰਿਗਾਰਡ ਕਰਦੇ ਹਾਂ, ਸਾਡੇ ਵਾਸਤੇ ਸਭ ਬਰਾਬਰ ਨੇ, ਆਹੀ ਕਹਿਣਾ ਚਾਹੁੰਦਾ ਸੀ ਨਾ ਉਹ।
ਜੀ,
ਤੇ ਪਰ ਉਹ ਜਦੋਂ ਮਸਾਲੇ ਲਾਉਣ ਲੱਗਿਆ ਕਰਨ ਲੱਗਿਆ ਤੇ ਉਹਦੇ 'ਚ ਫਸ ਗਿਆ ਉਹ, ਪਰ ਕੋਈ ਐਕਸੈਪਸ਼ਨ ਨਹੀਂ ਹੈ ਕਾਂਗਰਸ, ਸਾਰੇ ਹੀ ਕਿਤੇ ਨਾ ਕਿਤੇ ਫਸ ਜਾਂਦੇ ਨੇ ਸਾਰੇ ਹੀ।
ਜੀ ਜੀ ਜੀ। ਅੱਛਾ ਬਲੀ ਸਾਹਿਬ, ਹੁਣ ਅੱਗੇ ਤੁਰਦੇ ਆ। ਮੈਂ ਇੱਕ ਕੋਰਟ ਦਾ ਆਰਡਰ ਪੜ੍ਹਦਾ ਪਿਆ ਸੀ ਜਦੋਂ ਕ੍ਰਿਸ਼ਾਨੂ ਦੀ ਰਿਮਾਂਡ ਲਈ ਗਈ ਤੇ ਭਾਵਨਾ ਜੈਨ ਦੀ ਅਦਾਲਤ ਦਾ ਜਿਹੜਾ ਇੱਕ ਆਰਡਰ ਉਹ ਸਾਹਮਣੇ ਆਉਂਦਾ, ਉਹਦੇ ਵਿੱਚ ਬਹੁਤ ਗੱਲਾਂ ਲਿਖੀਆਂ ਗਈਆਂ ਕ੍ਰਿਸ਼ਾਨੂ ਸ਼ਾਰਦਾ ਨੂੰ ਲੈ ਕੇ। ਇੱਥੋਂ ਤੱਕ ਲਿਖਿਆ ਗਿਆ ਕਿ FIRs ਕਰਾਉਣ, ਰੱਦ ਕਰਾਉਣ ਦੇ ਵਿੱਚ ਹੱਥ ਹੋ ਸਕਦਾ ਇਸ ਦਾ, ਜਾਂ ਹੋਰ ਬਹੁਤ ਸਾਰੀਆਂ ਗੱਲਾਂ। ਹੋਰ ਇਨਫਲੂਐਂਸ਼ੀਅਲ ਵਿਅਕਤੀ ਸੀ ਕਹਿੰਦੇ ਬੜਾ ਇਹ, ਖਾਸ ਤੌਰ ਦੇ ਉੱਤੇ ਅਦਾਲਤੀ ਕਾਰਵਾਈਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਹੱਥ ਪੈਂਦਾ ਸੀਗਾ। ਇਸ ਤੋਂ ਇਲਾਵਾ ਇੱਕ ਹੋਰ ਗੱਲ ਲਿਖੀ ਗਈ, ਉਹਦੇ ਵਿੱਚ ਇਹ ਲਿਖਿਆ ਗਿਆ ਕਿ 2 ਸਾਲਾਂ ਦੇ ਵਿੱਚ ਕ੍ਰਿਸ਼ਾਨੂ ਸ਼ਾਰਦਾ ਤੇ ਉਸ ਦੀ ਪਤਨੀ ਦੇ ਨਾਂ ਦੇ ਉੱਤੇ ਕੁਝ 1.2 ਕਰੋੜ ਰੁਪਏ ਦੀ ਸੰਪਤੀ ਜਿਹੜੀ ਆ ਉਹ ਕਿਊਮੂਲੇਟ ਹੋਈ ਹੈ। ਇਹ ਬਹੁਤ ਵੱਡਾ ਮੋੜ ਆ ਜਾਂਦਾ ਮੈਨੂੰ ਲੱਗਦਾ ਇਸ ਕੇਸ ਦੇ ਵਿੱਚ, ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਦੀ ਪਤਨੀ ਦਾ ਨਾਮ ਆ ਜਾਣਾ, ਪਰਿਵਾਰਕ ਜੀ ਦਾ ਨਾਮ ਆ ਜਾਣਾ ਇੱਕ ਕੇਸ ਦੇ ਵਿੱਚ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਕੋਰਟ ਦਾ ਆਰਡਰ ਨਹੀਂ ਹੋਣਾ। ਕੋਰਟ ਦੇ ਵਿੱਚ ਜਿਹੜੀ CBI ਨੇ ਰਿਪੋਰਟ ਦਿੱਤੀ ਹੈ, ਰਿਪਰੈਜ਼ੈਂਟੇਸ਼ਨ ਕੀਤੀ ਹੈ ਵੀ ਬੇਸਿਸ ਕੀ ਹੈ ਸਾਡਾ ਰਿਮਾਂਡ ਮੰਗਣ ਦਾ ਜਾਂ ਉਹਨੂੰ ਲੈਣ ਦਾ, ਇਹ ਉਹਦੇ ਚ ਫੈਕਟਸ ਨੇ ਇਹ। ਕੋਰਟ ਦਾ ਆਰਡਰ I think ਮੇਰੇ ਕੋਰਟ ਦਾ ਆਰਡਰ ਨਹੀਂ ਹੋਣਾ। ਕਿ ਉਹ ਉਹਦੇ ਚ ਹੈਗਾ, ਉਹਨਾਂ ਨੇ ਜਿਹੜੀ ਉਹ ਦਲੀਲ ਦਿੰਦੇ ਨੇ ਜਦੋਂ ਉੱਥੇ ਕੋਰਟ ਦੇ ਵਿੱਚ ਕਾਗਜ਼ ਪੇਸ਼ ਕਰਦੇ ਨੇ ਕਿ ਸਾਨੂੰ ਕਿਉਂ ਰਿਮਾਂਡ ਚਾਹੀਦਾ, ਕੀ ਕੁਛ ਹੈ ਇਹਦੇ ਕੋਲ ਤੇ ਅਸੀਂ ਹੋਰ ਕੀ ਕੁਛ ਲੈਣਾ ਇਹਦੇ ਕੋਲੋਂ, ਉਹਦੇ ਚ ਹੈਗੇ ਇਹ। ਤੇ ਉਹ ਤਾਂ ਕੁਦਰਤੀ ਹੈ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀ ਵੀ CBI ਜਿਹੜੀ ਅੱਗੇ ਦੀ ਅੱਗੇ ਵਧੀ ਜਾ ਰਹੀ ਹੈ ਉਹਦਾ ਜਾਂਚ ਨੂੰ ਉਹ, ਤੇ ਹੁਣ ਉਹ ਜਿਹੜੀ ਉਹਦੀ ਇਹ ਵੀ ਚੈੱਕ ਹੋਏਗਾ ਕਿ ਜਿਹੜੀ ਉਹਦੀ ਵਾਈਫ ਦੇ ਨਾਂ ਤੇ ਹੈਗਾ ਜਾਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਹੈ, ਕੀ ਉਹਨਾਂ ਦਾ ਆਪਣਾ ਹੈ ਕਿ ਆਪਣਾ ਉਹ ਕੀ ਹੈ ਜਿਹੜਾ ਬੇਨਾਮੀ ਹੈ।
ਜੀ
ਕੁਐਸਚਨ ਇਹ ਹੋਏਗਾ ਕਿ ਕੀ ਉਹਨਾਂ ਦਾ ਆਪਣਾ ਹੈ ਕਿ ਇਹ ਵੀ ਕਿਸੇ ਅਫਸਰ ਦਾ ਹੈ ਜਾਂ ਕਿਸੇ ਨੇਤਾ ਦਾ ਹੈਗਾ।
ਬਿਲਕੁਲ।
ਨੇਤਾ ਦੀ ਜਿਹੜੀ ਉਹਨਾਂ ਦੇ ਨਾਂ ਹੈਗੀ, ਜਿਹੜਾ ਜੋ ਕੁਛ ਹੈਗਾ ਉਹਨਾਂ ਦੀ ਪ੍ਰਾਪਰਟੀ, ਪੈਸਾ ਜੋ ਵੀ ਹੈ, ਤੇ ਉਹ ਕੀ ਉਹਨਾਂ ਦਾ ਆਪਣਾ ਜਾਂ ਇਹਦੇ ਚ ਵੀ ਇਨਵੈਸਟ ਹੋਇਆ ਹੈ ਕਿਸੇ ਦਾ। ਸੋ ਇਹ ਗੱਲ ਫਰੋਲੀ ਜਾਊਗੀ ਤੇ ਸ਼ਾਇਦ ਇਹਦੇ ਚ ਕੁਝ ਹੋਰ ਵੀ ਕਈ ਨਿਕਲ ਆਵੇ, ਹੈ ਨਾ।
ਤੇ ਉਹ ਹੈ ਵੀ ਸੀਬੀਆਈ ਹੁਣ ਇਹਦਾ ਮਤਲਬ ਕੀ ਹੈ ਕਿ ਵਧੀ ਜਾ ਰਹੀ ਹੈ, ਚਾਰੇ ਪਾਸੇ ਫੈਲਾਈ ਜਾ ਰਹੀ ਹੈ ਆਪਣਾ ਜਾਲ। ਤੇ ਕਿੱਥੋਂ ਤੱਕ ਜਾਏਗਾ ਇਹ ਬਹੁਤ ਮਤਲਬ ਇਸ ਵੇਲੇ ਕਹਿਣਾ ਮੁਸ਼ਕਲ ਹੈ, ਜਾਂ ਉਹਨਾਂ ਨੂੰ ਪਤਾ ਹੋਊ ਦਿੱਲੀ ਵਾਲਿਆਂ ਨੂੰ ਬਈ ਕਿੱਥੋਂ ਤੱਕ ਵਧਾਉਣਾ, ਕਿੱਥੋਂ ਤੱਕ ਕਰਨਾ, ਕੀ ਕੀ ਟਾਰਗੇਟ ਕਰਨੇ। ਤੇ ਇਹਦੀਆਂ ਪੋਲੀਟੀਕਲ ਇੰਪਲੀਕੇਸ਼ਨਸ ਤਾਂ ਹੈਗੀਆਂ ਹੈਗੀਆਂ, ਇਹਦਾ ਪਰਛਾਵਾਂ ਸਾਰੇ ਪਾਸੇ ਪਿਆ ਹੀ ਹੋਇਆ।
ਠੀਕ ਹੈ।
ਬਾਕੀ ਇਹ ਹੈਗਾ ਵੀ ਉਹ ਚਾਂਸਸ ਪੂਰੇ ਨੇ ਕਿ ਉਹਨੂੰ ਵਾਅਦਾ ਮੁਆਫ ਗਵਾਹ ਬਣਾ ਲਿਆ ਜਾਵੇ।
ਪਰ ਬਲੀ ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਜੇ ਝਾਤ ਮਾਰੀਏ, ਹੌਲੀ ਹੌਲੀ ਕਰਕੇ ਹੁਣ ਇਹ ਵੀ ਨਾਮ ਆ ਰਿਹਾ ਸਾਹਮਣੇ ਕਿ ਅਮਿਤ ਸ਼ਾਹ ਦੇ ਵੱਲੋਂ ਕੋਈ ਐਸਆਈਟੀ ਬਣਾਈ ਜਾ ਰਹੀ ਹੈ, ਜਿਹਦੇ ਵਿੱਚ ਏਜੰਸੀਜ਼ ਜਿਹੜੀਆਂ ਟੌਪ ਏਜੰਸੀਜ਼ ਇੰਡੀਆ ਦੀਆਂ ਹੈਗੀਆਂ ਨੇ, ਖਾਸ ਤੌਰ ਦੇ ਉੱਤੇ ਈਡੀ, ਸੀਬੀਆਈ ਤੇ ਕਰ ਵਿਭਾਗ ਜਿਹੜਾ ਆ, ਉਹਦੇ ਆਫੀਸ਼ੀਅਲਸ ਵਿੱਚ ਹੋਣਗੇ ਔਰ ਉਹ ਇਸ ਪੂਰੇ ਮਾਮਲੇ ਦੀ ਆਪਣੇ ਪੱਧਰ ਤੇ ਤਫਤੀਸ਼ ਕਰਨਗੇ।
ਇਹ ਚਾਂਸ
ਅਮਿਤ ਸ਼ਾਹ ਦਾ ਨਾਮ ਲੰਘੇ ਦਿਨ ਸ਼ਾਮ ਤੋਂ ਹੀ ਆਉਣ ਲੱਗ ਗਿਆ। ਕਿਉਂ ਇਹ ਇੱਕ ਨਵਾਂ ਮੋੜ ਆਉਂਦਾ ਪਿਆ ਇਸ ਕੇਸ ਦੇ ਵਿੱਚ? ਤੁਸੀਂ ਇਹਨੂੰ ਕਿਵੇਂ ਦੇਖਦੇ ਜੀ?
ਦੇਖੋ, ਇਹ ਖਬਰਾਂ ਸਪੈਕੂਲੇਸ਼ਨਸ ਹੈਗੀਆਂ ਨੇ ਇਹ, ਜਾਂ ਕੋਈ ਇਨਫੋਰਮੇਸ਼ਨ ਪੱਕੀ ਤਾਂ ਹੈ ਨਹੀਂ ਜਾਂ ਕੋਈ ਅਫੀਸ਼ੀਅਲ ਵਰਸ਼ਨ ਤਾਂ ਹੈ ਨਹੀਂ। ਅਮਿਤ ਸ਼ਾਹ ਦਾ ਨਾਂ ਇਸ ਕਰਕੇ ਆ ਰਿਹਾ ਹੈ ਕਿ ਜਿਹੜੀ ਹੋਮ ਡਿਪਾਰਟਮੈਂਟ ਜਿਹੜਾ ਹੈਗਾ ਉਹ ਉਹਦੇ ਅੰਡਰ ਹੀ ਹੈਗੀਆਂ ਏਜੰਸੀਆਂ ਜਿਹੜੀਆਂ ਉਹਦੇ ਅੰਡਰ ਕੰਮ ਕਰਦੀਆਂ ਜਾਂ ਉਹਨਾਂ ਦੇ ਨਾਲ ਤਾਲਮੇਲ ਨਾਲ ਕੰਮ ਕਰਦੀਆਂ ਹੁੰਦੀਆਂ। ਇਸ ਕਰਕੇ ਉਹਨਾਂ ਦਾ ਨਾਲ ਤੇ ਪ੍ਰੈਕਟੀਕਲੀ ਜਿਹੜੀ ਇਸ ਤਰ੍ਹਾਂ ਦੀ ਜਿਹੜੇ ਮੂਵਸ ਨੇ ਉਹ ਏਜੰਸੀਆਂ ਦੇ, ਉਹ ਹੋਮ ਮਿਨਿਸਟਰੀ ਕਰਦੇ ਨੇ, ਠੀਕ ਹੈ ਨਾ? ਪੀਐਮ ਤਾਂ ਵੱਡੇ ਹੋਰ ਲੈਵਲ ਤੇ ਆਪਰੇਟ ਕਰਦੇ ਨੇ। ਤੇ ਇਸ ਕਰਕੇ ਉਹ ਮੰਨਿਆ ਇਹ ਜਾਂਦਾ ਹੈ ਵੀ ਉਹ ਜਿਹੜਾ ਹੋਮ ਡਿਪਾਰਟਮੈਂਟ ਡੀਲ ਕਰਦਾ ਤੇ ਉਹਦੇ ਚ ਹੋਮ ਮਿਨਿਸਟਰ ਦਾ ਨਾਮ ਆਉਂਦਾ ਵੀ ਉਹ ਆਪ ਖੁਦ ਮੋਨੀਟਰ ਕਰ ਰਹੇ ਨੇ ਉਹ। ਮਤਲਬ ਇਹ ਤਾਂ ਹੋਏਗੀ, ਇਹ ਤਾਂ ਕੋਈ ਅਤਕਥਨੀ ਜਾਂ ਕੋਈ ਗਲਤ ਗੱਲ ਨਹੀਂ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਉਹ ਇੰਨਾ ਕੁਝ ਮਿਲਣਾ, ਫਿਰ ਉਹਦਾ ਜੋ ਉਹਦੀਆਂ ਤਾਰਾਂ ਤੰਦਾਂ ਜਿਹੜੀਆਂ ਇੱਧਰ ਉੱਧਰ ਚਲੇ ਜਾਣੀਆਂ ਪੋਲੀਟੀਕਲ ਜਿਹੜੇ ਅਫਸਰਾਂ ਨਾਲ ਵੀ, ਹੋਰਾਂ ਨਾਲ ਵੀ। ਤੇ ਕਿਉਂਕਿ ਸੈਂਟਰਲ ਸਰਵਿਸਿਜ਼ ਹੈਗੀਆਂ ਨੇ ਉਹ ਆਈਪੀਐਸ ਆਈਏਐਸ ਜਿਹੜੇ ਹੈ ਉਹ ਸੈਂਟਰਲ ਸਰਵਿਸਿਜ਼ ਨੇ, ਜਿਹਦਾ ਸਿੱਧਾ ਸੰਬੰਧ ਸੈਂਟਰ ਨਾਲ ਹੈ। ਉਦੋਂ ਬਾਅਦ ਜੇ ਕੋਈ ਕਾਰਵਾਈ ਕਰਨੀ ਹੈ ਤਾਂ ਸੈਂਟਰ ਗਵਰਨਮੈਂਟ ਇਨਵੋਲਵ ਹੁੰਦੀ ਹੈ ਉਹਦੇ 'ਚ, ਜੇ ਨਹੀਂ ਕਰਨੀ ਤਾਂ ਵੀ ਇਨਵੋਲਵ ਹੁੰਦੀ ਹੈ। ਸੋ ਇਸ ਕਰਕੇ ਹੋਮ ਮਿਨਿਸਟਰੀ ਦਾ ਇਨਵੋਲਵ ਹੋਣਾ ਕੁਦਰਤੀ ਹੈ, ਸੁਭਾਵਿਕ ਹੈ। ਤੇ ਉਹਦੇ ਚ ਅਮਿਤ ਸ਼ਾਹ ਹੈਗੀ ਹੈੱਡ। ਹਾਂ, ਪਰ ਇਹ ਹੈ ਵੀ ਐਸਆਈਟੀ ਬਣਾਈ, ਕੋਈ ਪ੍ਰਪੋਜ਼ਲ ਕਿਸੇ ਲੈਵਲ ਤੇ ਹੋਏਗੀ, ਪਰ ਅਜੇ ਤੱਕ ਕੋਈ ਰਿਕਾਰਡ ਤੇ ਨਹੀਂ ਹੈ ਕੁਝ।
ਠੀਕ ਹੈ, ਬਿਲਕੁਲ। ਇਹ ਜੋ ਮਸਲੇ ਫਿਲਹਾਲ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆ ਰਹੇ ਆ, ਖਾਸ ਤੌਰ ਦੇ ਉੱਤੇ ਤਰਨ ਤਾਰਨ ਦਾ ਮਸਲਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਸਮਝਿਆ ਜਾ ਸਕਦਾ। ਆਉਂਦਾ ਸਮਾਂ ਇਸ ਪੂਰੇ ਕਾਸੇ ਨੂੰ ਲੈ ਕੇ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।